ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਆਟੇ ਦੀ ਪਿਆਰੀ ਪਿਆਰੀ ਤੇ ਟੇਸਟੀ ਜਿਹੀ ਬਰਫੀ। ਦੇਖਣ 'ਚ ਕਿੰਨੀ ਜ਼ਿਆਦਾ ਪਿਆਰੀ ਆ, ਖਾਣ 'ਚ ਵੀ ਉਸ ਤੋਂ ਜ਼ਿਆਦਾ ਟੇਸਟੀ ਆ।
ਬਹੁਤ ਹੀ ਟੇਸਟੀ ਤੇ ਬਹੁਤ ਹੀ ਪਿਆਰੀ ਤੇ ਬਿਲਕੁਲ ਆਟੇ ਦੀ ਬਰਫੀ ਬਣ ਕੇ ਤਿਆਰ ਹੋ ਗਈ ਆ। ਇਦਾਂ ਦੀ ਬਰਫੀ ਬਣਾਉਣ ਲਈ ਤੁਹਾਨੂੰ ਪੂਰੀ ਵੀਡੀਓ ਦੇਖਣੀ ਪਊਗੀ। ਇਹ ਬਰਫੀ ਤੁਹਾਨੂੰ ਲੱਗੂਗਾ ਹੀ ਨਹੀਂ ਕਿ ਤੁਸੀਂ ਆਟੇ ਦੀ ਬਣਾਈ ਹੈ, ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਦੇਖਣ 'ਚ ਕਿੰਨੀ ਜ਼ਿਆਦਾ ਦਾਣੇਦਾਰ ਤੇ ਬਿਲਕੁਲ ਪਰਫੈਕਟ ਬਣੀ ਹੈ। ਤੁਸੀਂ ਨੇੜੇ ਤੋਂ ਵੀ ਦੇਖ ਸਕਦੇ ਹੋ ਤੇ ਦੇਖਣ 'ਚ ਕਿੰਨੀ ਜ਼ਿਆਦਾ ਪਿਆਰੀ ਆ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਆ।
ਅੱਜ ਆਪਾਂ ਬਣਾਉਣ ਜਾ ਰਹੇ ਹਾਂ ਆਟੇ ਦੀ ਬਰਫੀ। ਆਟੇ ਦੀ ਬਰਫੀ ਬਣਾਉਣ ਵਾਸਤੇ ਆਪਾਂ ਨੂੰ ਚਾਹੀਦਾ ਹੈ ਆਟਾ ਤੇ ਆਪਾਂ ਲਿਆ ਦੇਸੀ ਘਿਓ। ਤੁਸੀਂ ਜਿਹੜਾ ਘਿਓ ਆ ਪਿਘਲਿਆ ਹੋਇਆ ਨਹੀਂ ਲੈਣਾ ਹੈਗਾ, ਤੁਸੀਂ ਦੇਸੀ ਘਿਓ ਨਹੀਂ ਲੈਣਾ, ਇਹਦੀ ਜਗ੍ਹਾ ਤੁਸੀਂ ਡਾਲਡਾ ਜਿਹੜਾ ਜੰਮਿਆ ਹੋਇਆ ਘਿਓ ਹੁੰਦਾ ਉਹੀ ਲੈਣਾ, ਫਿਰ ਬਰਫੀ ਤੁਹਾਡੀ ਬਿਲਕੁਲ ਵਧੀਆ ਜੰਮੂਗੀ। ਜੇ ਤੁਸੀਂ ਪਿਘਲਿਆ ਹੋਇਆ ਘਿਓ ਲਵੋਗੇ ਤਾਂ ਬਰਫੀ ਜਮਾਉਣ ਦੇ ਵਿੱਚ ਪ੍ਰੋਬਲਮ ਆਊਗੀ। ਆਪਾਂ ਲਿਆ ਦੋ ਕੌਲੀਆਂ ਆਟਾ, ਇੱਕ ਕੌਲੀ ਜਾਂ ਕੱਪ ਤੁਸੀਂ ਸੈੱਟ ਕਰ ਲੈਣਾ ਆਟੇ ਲਈ, ਤੇ ਆਪਾਂ ਲਿਆ ਇੱਕ ਕੌਲੀ ਘਿਓ। ਜਿੰਨਾ ਤੁਸੀਂ ਆਟਾ ਲੈਣਾ ਉਸ ਤੋਂ ਅੱਧਾ ਤੁਸੀਂ ਘਿਓ ਲੈਣਾ ਹੈ। ਬਾਕੀ ਚੀਜ਼ਾਂ ਆਪਾਂ ਨਾਲ ਦੀ ਨਾਲ ਐਡ ਕਰਦੇ ਜਾਵਾਂਗੇ। ਕੀ ਪ੍ਰੋਸੈਸ ਆ? ਦੋ ਕੌਲੀਆਂ ਆਪਾਂ ਸੇਮ ਇਹੀ ਕੌਲੀ ਦੇ ਨਾਲ ਦੋ ਕੌਲੀਆਂ ਆਟੇ ਦੀਆਂ ਲੈ ਲਈਆਂ, ਇੱਕ ਕੌਲੀ ਘਿਓ ਲੈ ਲਿਆ। ਜਦੋਂ ਇਹਨੂੰ ਪਿਘਲਾ ਪਿਘਲਾ ਲਵਾਂਗੇ ਤਾਂ ਇੱਕ ਕੌਲੀ ਹੋ ਜੂਗੀ। ਇਹ ਜੰਮਿਆ ਹੋਇਆ ਹੈ ਤਾਂ ਕਰਕੇ ਥੋੜਾ ਜਿਹਾ ਊਣਾ ਹੈ। ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਕੋਈ ਵੀ ਕੜਾਈ ਲੈ ਲਓ। ਕੜਾਈ ਆਪਾਂ ਲੈ ਲਈ ਆ ਤੇ ਇਹਦੇ ਵਿੱਚ ਆਪਾਂ ਘਿਓ ਆ ਜਿਹੜਾ ਪਾ ਲਵਾਂਗੇ। ਸਾਰਾ ਘਿਓ ਨਹੀਂ ਪਾਵਾਂਗੇ, ਤਿੰਨ ਚਾਰ ਚਮਚ ਜਿਹੜੇ ਘਿਓ ਦੇ ਬਚਾ ਲਵਾਂਗੇ। ਇਹਦੇ ਚੋਂ ਆਪਾਂ ਥੋੜਾ ਜਿਹਾ ਘਿਓ ਬਚਾ ਲਵਾਂਗੇ ਤੇ ਬਾਕੀ ਦਾ ਘਿਓ ਆਪਾਂ ਐਡ ਕਰ ਦੇਵਾਂਗੇ। ਇੰਨਾ ਕੁ ਘਿਓ ਆ ਜਿਹੜਾ ਮੈਂ ਬਚਾ ਲਿਆ ਏ, ਇਹਨੂੰ ਬਾਅਦ ਚ ਯੂਜ਼ ਕਰਾਂਗੇ ਜਦੋਂ ਜ਼ਰੂਰਤ ਪਊਗੀ। ਘਿਓ ਨੂੰ ਆਪਾਂ ਬਿਲਕੁਲ ਗਰਮ ਕਰ ਲਵਾਂਗੇ, ਪਿਘਲਾ ਲਵਾਂਗੇ। ਉਹ ਆਪਣਾ ਬਿਲਕੁਲ ਗਰਮ ਹੋ ਗਿਆ ਏ ਤੇ ਇਹਦੇ ਵਿੱਚ ਆਪਾਂ ਜਿਹੜਾ ਆਟਾ ਏ ਥੋੜਾ ਥੋੜਾ ਕਰਕੇ ਐਡ ਕਰ ਦਵਾਂਗੇ। ਆਟਾ ਭੁੰਨਣ ਲਈ ਤੁਸੀਂ ਗੈਸ ਆ ਜਿਹੜੀ ਬਿਲਕੁਲ ਵੀ ਹਾਈ ਨਹੀਂ ਰੱਖਣੀ ਹੈਗੀ, ਗੈਸ ਦੀ ਫਲੇਮ ਆ ਤੁਸੀਂ ਮੀਡੀਅਮ ਟੂ ਲੋ ਹੀ ਰੱਖਣੀ ਆ। ਇਹਦੇ ਨਾਲ ਬਰਫੀ ਦਾ ਟੈਕਸਚਰ ਤੇ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ ਜਿੰਨੀ ਤੁਸੀਂ ਲੋ ਟੂ ਮੀਡੀਅਮ ਫਲੇਮ ਪਕਾਓਗੇ। ਅੱਠ ਦਸ ਮਿੰਟ ਇਹਨੂੰ ਪਕਾਉਣ ਦੇ ਵਿੱਚ ਲਗਾਣੇ ਆਪਾਂ, ਅੱਠ ਦਸ ਮਿੰਟ ਇਦਾਂ ਹੀ ਪਕਾਵਾਂਗੇ। ਇਹਦੇ ਨਾਲ ਇੱਕ ਤਾਂ ਕਲਰ ਚੇਂਜ ਨਹੀਂ ਹੋਊਗਾ ਬਰਫੀ ਦਾ ਤੇ ਨਾਲੇ ਟੇਸਟੀ ਵੀ ਬਹੁਤ ਬਣੂਗੀ। ਹਜੇ ਸਾਨੂੰ ਆਟਾ ਥੋੜਾ ਸੁੱਕਾ ਸੁੱਕਾ ਲੱਗਦਾ ਏ, ਜਦੋਂ ਜਿਵੇਂ ਜਿਵੇਂ ਇਹ ਭੁੰਨਿਆ ਜਾਊਗਾ ਆਟੇ ਨੇ ਘਿਓ ਆਪਣਾ ਛੱਡ ਦੇਣਾ ਹੈ।
ਇੱਕ ਸਾਈਡ ਤੇ ਆਪਾਂ ਆਟਾ ਭੁੰਨ ਰਹੇ ਹਾਂ, ਦੂਜੀ ਸਾਈਡ ਤੇ ਤੁਹਾਡੇ ਕੋਲ ਦੇਸੀ ਖੰਡ ਹੈਗੀ ਹੈ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਦੇਸੀ ਖੰਡ ਨਹੀਂ ਹੈਗੀ ਤਾਂ ਆਪਾਂ ਚੀਨੀ ਲਵਾਂਗੇ, ਇਹਨੂੰ ਬਿਲਕੁਲ ਬਰੀਕ ਪੀਸ ਲਵਾਂਗੇ ਤੇ ਪੀਸਣ ਤੋਂ ਬਾਅਦ ਛਾਣ ਲਵਾਂਗੇ। ਇੱਕ ਇਲਾਇਚੀ ਪਾ ਲਵਾਂਗੇ ਫਲੇਵਰ ਵਾਸਤੇ, ਤੁਸੀਂ ਇਲਾਇਚੀ ਪਾਊਡਰ ਪਾਉਣਾ ਜਾਂ ਕੋਈ ਵੀ ਹੋਰ ਫਲੇਵਰ ਦੇਣਾ ਹੈ ਤੁਸੀਂ ਦੇ ਸਕਦੇ ਹੋ। ਆਪਾਂ ਚੀਨੀ ਪੀਸ ਲੈਂਦੇ ਹਾਂ। ਆਟਾ ਆਪਣਾ ਜਿਹੜਾ ਭੁੰਨਣਾ ਸ਼ੁਰੂ ਹੋ ਗਿਆ, ਇਹਨੇ ਹਲਕਾ ਹਲਕਾ ਘਿਓ ਤਾਂ ਰਿਲੀਜ਼ ਕਰਤਾ ਹੈ, ਇਹਨੇ ਬਿਲਕੁਲ ਹੀ ਘਿਓ ਜਿਹੜਾ ਛੱਡ ਦੇਣਾ ਹੈ। ਜਦੋਂ ਇਹ ਜਿਵੇਂ ਜਿਵੇਂ ਪੱਕਦਾ ਜਾਊਗਾ, ਤੁਸੀਂ ਕੜਛੀ ਆ ਜਿਹੜੀ ਬਿਲਕੁਲ ਵੀ ਛੱਡਣੀ ਨਹੀਂ ਹੈਗੀ, ਹਿਲਾਉਂਦੇ ਰਹਿਣਾ ਹੈ ਕੜਛੀ ਲਗਾਤਾਰ, ਇੱਦਾਂ ਪ੍ਰੈਸ ਕਰ ਕਰਕੇ ਪਕਾਉਂਦੇ ਰਹਿਣਾ। ਇਹਦੇ ਨਾਲ ਖੋਏ ਵਰਗਾ ਤੁਹਾਨੂੰ ਟੇਸਟ ਆਊਗਾ, ਤੁਹਾਨੂੰ ਪਤਾ ਹੀ ਨਹੀਂ ਲੱਗੂਗਾ ਕਿ ਤੁਸੀਂ ਆਟੇ ਦੀ ਬਰਫੀ ਹੈ ਜਿਹੜੀ ਬਣਾਈ ਹੈ। ਜੇ ਇਸ ਤਰ੍ਹਾਂ ਬਣਾਓਗੇ। ਸੱਤ ਅੱਠ ਮਿੰਟ ਹੋ ਗਏ ਆ ਇਹਨੂੰ ਪਕਾਉਂਦੇ ਹੋਏ ਆਪਾਂ ਨੂੰ। ਇਸ ਟਾਈਮ ਤੇ ਆਪਾਂ ਜਿਹੜਾ ਘਿਓ ਆ ਬਚਾ ਕੇ ਰੱਖਿਆ ਸੀਗਾ, ਇੱਕ ਚਮਚ ਘਿਓ ਦਾ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਇਹਨੂੰ ਫੇਰ ਥੋੜ੍ਹੀ ਦੇਰ ਪਕਾਵਾਂਗੇ। ਮੈਂ ਬਿਲਕੁਲ ਲੋ ਫਲੇਮ ਤੇ ਪਕਾਇਆ ਹੈ, ਇਸ ਲਈ ਕਾਫੀ ਟਾਈਮ ਲੱਗ ਜਾਂਦਾ ਹੈ। ਦਸ ਬਾਰਾਂ ਮਿੰਟ ਆਪਾਂ ਦਸ ਕੁ ਮਿੰਟ ਸੀਗੇ, ਬਾਰਾਂ ਵੀ ਲੱਗ ਸਕਦੇ ਨੇ। ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਗੈਸ ਦੀ ਫਲੇਮ ਦੇ ਹਿਸਾਬ ਨਾਲ ਜਿਹੜਾ ਟਾਈਮ ਲੱਗ ਸਕਦਾ। ਉਹ ਘਿਓ ਆਪਾਂ ਇਹਦੇ 'ਚ ਐਡ ਕਰਤਾ ਤੇ ਇਹਨੂੰ ਥੋੜ੍ਹੀ ਦੇਰ ਹੋਰ ਪਕਾਵਾਂਗੇ। ਜਿਸ ਟਾਈਮ ਤੇ ਆਪਣਾ ਉਹ ਵਾਲਾ ਘਿਓ ਜਿਹੜਾ ਬਿਲਕੁਲ ਪਿਘਲ ਗਿਆ, ਥੋੜ੍ਹੀ ਦੇਰ ਪਕਾ ਲਿਆ ਆਪਾਂ, ਇੱਕ ਚਮਚ ਹੋਰ ਘਿਓ ਦਾ ਪਾ ਦੇਵਾਂਗੇ ਤੇ ਥੋੜ੍ਹਾ ਜਿਹਾ ਘਿਓ ਆਪਣੇ ਕੋਲ ਬਚ ਗਿਆ। ਜੇ ਜ਼ਰੂਰਤ ਹੋਊਗੀ ਤਾਂ ਇਹਨੂੰ ਬਾਅਦ ਵਿੱਚ ਯੂਜ਼ ਕਰ ਲਵਾਂਗੇ, ਨਹੀਂ ਜ਼ਰੂਰਤ ਹੋਊਗੀ ਫਿਰ ਇਹਨੂੰ ਯੂਜ਼ ਨਹੀਂ ਕਰਾਂਗੇ ਆਪਾਂ। ਬਰਫੀ ਦੇ ਲਈ ਆਟਾ ਆਪਣਾ ਬਿਲਕੁਲ ਬਣ ਕੇ ਰੈਡੀ ਹੋ ਗਿਆ। ਇਹਨੇ ਘਿਓ ਜਿਹੜਾ ਛੱਡਤਾ ਹੈ ਬਿਲਕੁਲ। ਜਦੋਂ ਤੁਸੀਂ ਇੱਦਾਂ ਪ੍ਰੈਸ ਕਰੋਗੇ, ਥੋੜ੍ਹਾ ਥੋੜ੍ਹਾ ਘਿਓ ਤੁਹਾਨੂੰ ਨਜ਼ਰ ਆਊਗਾ, ਇਹਦੇ ਵਿੱਚ ਸ਼ਾਈਨਿੰਗ ਨਜ਼ਰ ਆਊਗੀ। ਗੈਸ ਇਸ ਟਾਈਮ ਤੇ ਤੁਸੀਂ ਬੰਦ ਕਰ ਦੇਣਾ ਹੈ ਤੇ ਕੜਛੀ ਆ ਜਿਹੜੀ ਨਹੀਂ ਛੱਡਣੀ ਹੈਗੀ, ਜੇ ਤੁਸੀਂ ਇਹਦੇ 'ਚ ਹੀ ਰੱਖਣਾ ਹੈ, ਨਹੀਂ ਤਾਂ ਫਿਰ ਤੁਸੀਂ ਇਹਨੂੰ ਕਿਸੇ ਹੋਰ ਭਾਂਡੇ ਦੇ ਵਿੱਚ ਟਰਾਂਸਫਰ ਕਰ ਲਓ। ਇਸ ਟਾਈਮ ਤੇ ਆਪਾਂ ਗੈਸ ਬੰਦ ਕਰਤਾ। ਹੁਣ ਇਹਦੇ ਵਿੱਚ ਆਪਾਂ ਦੁੱਧ ਨਹੀਂ ਪਾਉਣਾ ਹੈਗਾ, ਆਪਾਂ ਪਾਵਾਂਗੇ ਸੁੱਕਾ ਦੁੱਧ, ਮਿਲਕ ਪਾਊਡਰ। ਤੇ ਪੌਣੀ ਕੌਲੀ ਲਈ ਆ, ਤੁਸੀਂ ਇੱਕ ਕੌਲੀ ਵੀ ਪਾ ਸਕਦੇ ਹੋ ਜਾਂ ਇਸ ਤੋਂ ਘੱਟ ਵੀ ਪਾ ਸਕਦੇ ਹੋ। ਇਹਦੇ ਨਾਲ ਫਲੇਵਰ ਤੁਹਾਡਾ ਬਿਲਕੁਲ ਖੋਏ ਵਰਗਾ ਆਊਗਾ। ਗੈਸ ਬੰਦ ਕਰਨ ਤੋਂ ਬਾਅਦ ਹੀ ਪਾਇਆ ਹੈ, ਜਦੋਂ ਇਹ ਬਿਲਕੁਲ ਆਪਣਾ ਗਰਮ ਆ, ਉਸ ਟਾਈਮ ਤੇ ਆਪਾਂ ਇਹਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਸੁੱਕਾ ਦੁੱਧ ਤੁਹਾਡਾ ਜਿਸ ਟਾਈਮ ਤੇ ਬਿਲਕੁਲ ਮਿਕਸ ਹੋ ਗਿਆ, ਤੁਸੀਂ ਮਿਕਸ ਕਰ ਲਿਆ, ਉਸੇ ਟਾਈਮ ਤੇ ਤੁਸੀਂ ਦੇਸੀ ਖੰਡ ਜਾਂ ਫਿਰ ਚੀਨੀ, ਜਿੰਨਾ ਵੀ ਤੁਹਾਨੂੰ ਟੇਸਟ ਪਸੰਦ ਹੈ, ਪਾ ਸਕਦੇ ਹੋ। ਜੇ ਤੁਹਾਨੂੰ ਘੀ ਥੋੜ੍ਹਾ ਜਿਹਾ ਘੱਟ ਲੱਗਦਾ, ਇੱਕ ਦੋ ਚਮਚ ਆ ਜਿਹੜੇ ਤੁਸੀਂ ਘੀ ਦੇ ਐਡ ਕਰ ਲਓ। ਤੇ ਇਹਨੂੰ ਆਪਾਂ ਇੱਦਾਂ ਦੱਬ ਦੱਬ ਕੇ ਆ ਜਿਹੜਾ ਚੀਨੀ ਮਿਕਸ ਕਰ ਦੇਣੀ ਆ, ਇੱਦਾਂ ਮਿਲਾ ਦੇਣੀ ਆ ਤੁਸੀਂ ਇੱਦਾਂ ਦੱਬ ਦੱਬ ਕੇ ਆ ਤੁਸੀਂ ਇਹਦਾ। ਜਦੋਂ ਘੀ ਰਿਲੀਜ਼ ਹੋ ਗਿਆ, ਥੋੜ੍ਹੀ ਦੇਰ ਇੱਦਾਂ ਕਰਨਾ ਹੈ, ਉਸ ਟਾਈਮ ਤੇ ਆਪਾਂ ਬਰਫੀ ਆ ਜਿਹੜੀ ਜਮਾਵਾਂਗੇ।
ਆਟੇ ਦੀ ਬਰਫੀ ਜਮਾਉਣ ਵਾਸਤੇ ਆਪਣਾ ਜਿਹੜਾ ਬਿਲਕੁਲ ਤਿਆਰ ਹੋ ਗਿਆ ਹੈ ਮਿਕਸਚਰ, ਇਹਨੂੰ ਤੁਸੀਂ ਇੱਦਾਂ ਦੱਬ ਦੱਬ ਕੇ ਪ੍ਰੈਸ ਕਰਦੇ ਰਹਿਣਾ ਹੈ ਥੋੜ੍ਹੀ ਦੇਰ, ਦੋ ਚਾਰ ਮਿੰਟ ਤਾਂ ਬਿਲਕੁਲ ਹੀ ਤੁਸੀਂ ਇਹਨੂੰ ਇੱਦਾਂ ਕਰਦੇ ਰਹਿਣਾ ਹੈ ਤਾਂ ਕਿ ਬਰਫੀ ਹੈ ਜਿਹੜੀ ਤੁਹਾਡੀ ਬਿਲਕੁਲ ਪਰਫੈਕਟ ਜਮੇ, ਇਹਦੇ ਵਿੱਚੋਂ ਥੋੜ੍ਹਾ ਘੀ ਰਿਲੀਜ਼ ਹੋ ਜਾਵੇ। ਅਤੇ ਉਸ ਤੋਂ ਬਾਅਦ ਲਵਾਂਗੇ ਆਪਾਂ ਕੋਈ ਵੀ ਤੁਸੀਂ ਡੱਬਾ ਲੈ ਲਓ ਜਾਂ ਫਿਰ ਥਾਲ ਲੈ ਲਓ, ਸੌਖੇ ਤਰੀਕੇ ਨਾਲ ਨਿਕਲ ਜੂਗੀ। ਇਹਦੇ ਨਾਲ ਆਪਾਂ ਥੋੜ੍ਹਾ ਜਿਹਾ ਪੋਲੀਥੀਨ ਇਹਦੇ ਵਿੱਚ ਰੱਖ ਲਿਆ, ਤੁਸੀਂ ਕੋਈ ਵੀ ਬਟਰ ਪੇਪਰ ਹੈਗਾ, ਪੋਲੀਥੀਨ ਹੈਗਾ, ਕੁਛ ਵੀ ਹੈਗਾ ਉਹ ਰੱਖ ਲਓ। ਥੋੜ੍ਹਾ ਜਿਹਾ ਘੀ ਸਪਰੈਡ ਕਰ ਦੇਵਾਂਗੇ ਤਾਂ ਕਿ ਆਪਾਂ ਨੂੰ ਕੱਢਣ 'ਚ ਆਸਾਨੀ ਆ ਜਾਵੇ। ਮੇਰੇ ਕੋਲ ਸਟੀਲ ਦਾ ਡੱਬਾ ਹੈ ਅਤੇ ਇਹਦੇ ਵਿੱਚ ਪੋਲੀਥੀਨ ਮੈਂ ਲਗਾ ਲਿਆ ਹੈ। ਡਰਾਈ ਫਰੂਟ ਤੁਸੀਂ ਕੋਈ ਵੀ ਪਾਉਣਾ ਹੈ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਤੁਸੀਂ ਉੱਪਰ ਸਪਰੈਡ ਕਰਨਾ ਉੱਦਾਂ ਵੀ ਕਰ ਸਕਦੇ ਹੋ, ਆਪਾਂ ਨੀਚੇ ਸਪਰੈਡ ਕਰ ਲਵਾਂਗੇ ਇਸ ਤਰ੍ਹਾਂ। ਅਤੇ ਸਾਰੇ ਡਰਾਈ ਫਰੂਟ ਆ ਜਿਹੜੇ ਮੈਂ ਪਿਸਤਾ ਕੱਟ ਕੇ ਰੱਖੇ ਸੀਗੇ, ਤੁਸੀਂ ਕੋਈ ਵੀ ਪਸੰਦ ਕਰਦੇ ਹੋ ਜਾਂ ਫਿਰ ਇੱਦਾਂ ਹੀ ਖਾਣਾ ਚਾਹੁੰਦੇ ਹੋ ਜਾਂ ਫਿਰ ਕੋਈ ਵਰਕ ਲਗਾਉਣਾ ਚਾਹੁੰਦੇ ਹੋ, ਉਸ ਤਰ੍ਹਾਂ ਬਣਾ ਸਕਦੇ ਹੋ। ਅਤੇ ਬਰਫੀ ਆਪਾਂ ਜਿਹੜੀ ਸੈੱਟ ਕਰ ਦੇਵਾਂਗੇ, ਬਰਫੀ ਇਹਦੇ ਵਿੱਚ ਸੈੱਟ ਕਰ ਦੇਣੀ ਆ। ਜੇ ਤੁਹਾਨੂੰ ਘੀ ਥੋੜ੍ਹਾ ਜਿਹਾ ਘੱਟ ਲੱਗਦਾ ਹੈ ਤਾਂ ਤੁਸੀਂ ਘੀ ਐਡ ਕਰ ਸਕਦੇ ਹੋ। ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ, ਮਿਕਸਚਰ ਆ ਜਿਹੜਾ ਤੁਸੀਂ ਬਿਲਕੁਲ ਵੀ ਠੰਡਾ ਨਹੀਂ ਹੋਣ ਦੇਣਾ ਹੈਗਾ, ਕੋਸੇ ਕੋਸੇ ਨੂੰ ਗਰਮ ਗਰਮ ਨੂੰ ਹੀ ਨਾਲ ਹੀ ਸਾਰਾ ਪ੍ਰੋਸੈਸ ਆ ਜਿਹੜਾ ਤੁਸੀਂ ਕਰਨਾ ਹੈ। ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਤੁਸੀਂ ਜਿਹੜਾ ਸੈੱਟ ਕਰ ਦੇਣਾ ਹੈ। ਕਿਸੇ ਵੀ ਕੜਛੀ, ਕੌਲੀ ਜਿਹਦੇ ਨਾਲ ਵੀ ਤੁਸੀਂ ਸੈੱਟ ਕਰ ਸਕਦੇ ਹੋ, ਉਹਦੇ ਨਾਲ ਬਿਲਕੁਲ ਪਲੇਨ ਆ ਜਿਹੜਾ ਕਰ ਦੇਣਾ ਹੈ। ਦੱਬ ਦੱਬ ਕੇ ਬਰਫੀ ਹੈ ਜਿਹੜੀ ਬਿਲਕੁਲ ਜਮਾ ਦੇਣੀ ਹੈ ਤੁਸੀਂ, ਤਾਂ ਕਿ ਬਹੁਤ ਹੀ ਵਧੀਆ ਬਣ ਕੇ ਆਵੇ। ਇਹਨੂੰ ਰੱਖ ਦੇਵਾਂਗੇ ਆਪਾਂ ਅੱਧੇ ਘੰਟੇ ਲਈ ਫਰਿੱਜ ਦੇ ਵਿੱਚ। ਬਰਫੀ ਆਪਾਂ ਬਾਅਦ ਚ ਕੱਢ ਲੈਂਦੇ ਹਾਂ। ਬਹੁਤ ਜ਼ਿਆਦਾ ਗਰਮ ਹੈ, ਇਹਨੂੰ ਥੋੜ੍ਹਾ ਰੂਮ ਟੈਂਪਰੇਚਰ 'ਤੇ ਹੋਣ 'ਤੇ ਹੀ ਆਪਾਂ ਫਰਿੱਜ 'ਚ ਰੱਖਾਂਗੇ, ਇੱਕਦਮ ਇੰਨਾ ਗਰਮ ਨਹੀਂ ਰੱਖ ਦੇਣਾ ਹੈਗਾ। ਇਹ ਜਿਹੜੀ ਆਪਣੀ ਜੰਮ ਕੇ ਰੈਡੀ ਹੋ ਗਈ ਆ ਤੇ ਇਹਨੂੰ ਆਪਾਂ ਕੱਢ ਲਵਾਂਗੇ। ਇੱਦਾਂ ਢੱਕ ਕੇ ਆਪਾਂ ਰੱਖਤੀ ਸੀਗੀ ਫਰਿੱਜ ਦੇ ਵਿੱਚ ਥੋੜ੍ਹੀ ਦੇਰ। ਬਹੁਤ ਹੀ ਵਧੀਆ ਤੇ ਪਰਫੈਕਟ ਬਿਲਕੁਲ ਬਰਫੀ ਆਪਣੀ ਜੰਮ ਕੇ ਰੈਡੀ ਹੋਈ ਆ। ਤੇ ਇਹਨੂੰ ਲਵਾਂਗੇ ਆਪਾਂ ਕੱਟ। ਬਹੁਤ ਹੀ ਟੇਸਟੀ ਬਰਫੀ ਹੈ ਜਿਹੜੀ ਆਪਾਂ ਕੱਟ ਲਈ ਆ, ਬਹੁਤ ਜ਼ਿਆਦਾ ਟੇਸਟੀ ਬਣੀ ਆ, ਲੱਗੂਗਾ ਹੀ ਨਹੀਂ ਕਿ ਆਟੇ ਦੀ ਬਰਫੀ ਆ। ਆਪਾਂ ਥੋੜ੍ਹੀ ਤੋੜ ਕੇ ਵੀ ਦੇਖ ਲੈਂਦੇ ਆ, ਬਿਲਕੁਲ ਪਰਫੈਕਟ ਬਣੀ ਆ। ਵਿੱਚੋਂ ਤੁਸੀਂ ਟੈਕਸਚਰ ਜਿਹੜਾ ਚੈੱਕ ਕਰ ਸਕਦੇ ਹੋ। ਬਰਫੀ ਆ ਜਿਹੜੀ ਆਪਾਂ ਬਿਲਕੁਲ ਕੱਟ ਲਈ ਆ, ਕੁਛ ਪੀਸ ਆਪਾਂ ਵੱਡੇ ਕੱਟ ਲਏ ਸੀ, ਕੁਝ ਛੋਟੇ ਕੱਟ ਲਏ ਆ। ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੁੰਦੀ ਹੈ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਤੇ ਤੁਸੀਂ ਟੇਸਟੀ ਤੇ ਈਜ਼ੀ ਰੈਸਪੀਜ਼ ਦੇਖ ਸਕੋ।